ਕੀ ਤੁਸੀਂ ਕਦੇ ਸੋਚਿਆ ਹੈ ਕਿ ਨਵੀਂ ਜ਼ਿੰਦਗੀ ਸ਼ੁਰੂ ਕਰਨ ਲਈ ਕਿਹੜਾ ਮੁਲਕ ਸਭ ਤੋਂ ਵਧੀਆ ਹੈ, ਕੈਨੇਡਾ ਜਾਂ ਅਮਰੀਕਾ? ਜੇ ਤੁਸੀਂ ਪੰਜਾਬੀ ਹੋ, ਨੌਕਰੀ, ਸੁਰੱਖਿਆ ਜਾਂ ਆਪਣੇ ਬੱਚਿਆਂ ਦੇ ਭਵਿੱਖ ਦੀ ਚਿੰਤਾ ਕਰਦੇ ਹੋ, ਤਾਂ ਇਹ ਸਵਾਲ ਤੁਹਾਡੇ ਮਨ ਵਿੱਚ ਜ਼ਰੂਰ ਆਇਆ ਹੋਵੇਗਾ। ਅੱਜ ਅਸੀਂ ਤੁਹਾਡੇ ਨਾਲ ਇੱਕ ਸਿੱਧੀ ਸਾਦੀ ਗੱਲ ਕਰਾਂਗੇ, ਕੈਨੇਡਾ ਅਤੇ ਅਮਰੀਕਾ ਦੀ ਜ਼ਿੰਦਗੀ ਦੀ ਤੁਲਨਾ, ਕਿਰਾਇਆ, ਰੋਜ਼ਾਨਾ ਖਰਚੇ, ਸੱਭਿਆਚਾਰ, ਮਾਹੌਲ, ਅਪਰਾਧ ਅਤੇ ਪ੍ਰਵਾਸ, ਸਭ ਕੁਝ ਸਾਫ਼-ਸਾਫ਼ ਸਮਝਾਵਾਂਗੇ। ਤੁਸੀਂ ਵੀ ਸੁਣੋ ਤਾਂ ਜੋ ਤੁਸੀਂ ਫੈਸਲਾ ਕਰ ਸਕੋ ਕਿ ਤੁਹਾਡੇ ਲਈ ਕਿਹੜਾ ਮੁਲਕ ਸਹੀ ਹੈ। ਪਹਿਲਾਂ ਗੱਲ ਕਰੀਏ ਪੈਸੇ ਦੀ, ਕਿਉਂਕਿ ਪੰਜਾਬੀ ਹੋਣ ਦੇ ਨਾਤੇ ਅਸੀਂ ਸਾਰੇ ਜਾਣਦੇ ਹਾਂ ਕਿ ਬਜਟ ਕਿੰਨਾ ਮਹੱਤਵਪੂਰਨ ਹੈ। ਚਲੋ ਕਿਰਾਏ ਅਤੇ ਰੋਜ਼ਾਨਾ ਖਰਚਿਆਂ ਨੂੰ ਵੇਖੀਏ। ਅਮਰੀਕਾ ਵਿੱਚ ਵੱਡੇ ਸ਼ਹਿਰਾਂ ਵਿੱਚ ਕਿਰਾਇਆ ਤੁਹਾਡੀ ਜੇਬ ਤੇ ਭਾਰੀ ਪੈ ਸਕਦਾ ਹੈ। ਇੱਕ ਬੈੱਡਰੂਮ ਵਾਲੇ ਅਪਾਰਟਮੈਂਟ ਦਾ ਔਸਤ ਕਿਰਾਇਆ ਸ਼ਹਿਰ ਦੇ ਕੇਂਦਰ ਵਿੱਚ ਲਗਭਗ ਇੱਕ ਹਜ਼ਾਰ ਅਠਾਰਾਂ ਸੌ ਸੱਤਰ ਛੇ ਡਾਲਰ ਹੁੰਦਾ ਹੈ। ਨਿਊਯਾਰਕ ਵਰਗੇ ਸ਼ਹਿਰ ਵਿੱਚ ਤਿੰਨ ਹਜ਼ਾਰ ਡਾਲਰ ਜਾਂ ਇਸ ਤੋਂ ਵੀ ਵੱਧ। ਪਰ ਕੈਨੇਡਾ ਵਿੱਚ ਗੱਲ ਥੋੜ੍ਹੀ ਹਲਕੀ ਹੈ। ਟੋਰਾਂਟੋ ਵਿੱਚ ਇੱਕ ਬੈੱਡਰੂਮ ਦਾ ਕਿਰਾਇਆ ਔਸਤਨ ਇੱਕ ਹਜ਼ਾਰ ਛੇ ਸੌ ਤੋਂ ਇੱਕ ਹਜ਼ਾਰ ਅਠਾਰਾਂ ਸੌ ਡਾਲਰ ਹੁੰਦਾ ਹੈ। ਛੋਟੇ ਸ਼ਹਿਰਾਂ ਵਿੱਚ ਤੁਸੀਂ ਇੱਕ ਹਜ਼ਾਰ ਡਾਲਰ ਵਿੱਚ ਵੀ ਘਰ ਲੱਭ ਸਕਦੇ ਹੋ। ਇਹ ਅਮਰੀਕਾ ਨਾਲੋਂ ਪੰਜਵੀਂ ਹਿੱਸੇ ਤੱਕ ਸਸਤਾ ਹੈ। ਪਰ ਘਰ ਖਰੀਦਣ ਦੀ ਗੱਲ? ਕੈਨੇਡਾ ਵਿੱਚ ਘਰ ਦੀ ਔਸਤ ਕੀਮਤ ਚਾਰ ਲੱਖ ਸੱਤਰ ਹਜ਼ਾਰ ਡਾਲਰ ਹੈ, ਜਦਕਿ ਅਮਰੀਕਾ ਵਿੱਚ ਇਹ ਤਿੰਨ ਲੱਖ ਛੱਤੀ ਹਜ਼ਾਰ ਡਾਲਰ ਹੈ। ਤਾਂ ਜੇ ਤੁਸੀਂ ਕਿਰਾਏ ਤੇ ਰਹਿਣਾ ਚਾਹੁੰਦੇ ਹੋ, ਕੈਨੇਡਾ ਜ਼ਿਆਦਾ ਸਸਤਾ, ਜੇ ਘਰ ਖਰੀਦਣਾ ਹੈ ਤਾਂ ਅਮਰੀਕਾ ਵਧੀਆ। ਹੁਣ ਗੱਲ ਕਰੀਏ ਰੋਜ਼ਾਨਾ ਖਾਣ ਪੀਣ ਦੀ। ਅਮਰੀਕਾ ਵਿੱਚ ਚਾਰ ਜਣਿਆਂ ਦੇ ਪਰਿਵਾਰ ਦਾ ਮਹੀਨੇ ਦਾ ਕਰਿਆਨੇ ਦਾ ਖਰਚ ਲਗਭਗ ਇੱਕ ਹਜ਼ਾਰ ਡਾਲਰ ਹੁੰਦਾ ਹੈ। ਕੈਨੇਡਾ ਵਿੱਚ ਇਹ ਥੋੜ੍ਹਾ ਵੱਧ ਹੈ, ਇੱਕ ਹਜ਼ਾਰ ਇੱਕ ਸੌ ਡਾਲਰ। ਕਿਉਂ? ਕਿਉਂਕਿ ਕੈਨੇਡਾ ਦਾ ਮੌਸਮ ਠੰਡਾ ਹੈ ਅਤੇ ਆਬਾਦੀ ਘੱਟ, ਸੋ ਬਹੁਤ ਸਾਰੀਆਂ ਚੀਜ਼ਾਂ ਬਾਹਰੋਂ ਮੰਗਵਾਉਣੀਆਂ ਪੈਂਦੀਆਂ ਹਨ। ਮੀਟ, ਸਬਜ਼ੀਆਂ ਵਰਗੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਹਨ। ਪਰ ਇੱਕ ਗੱਲ, ਅਮਰੀਕਾ ਵਿੱਚ ਬਾਹਰ ਖਾਣਾ ਤੁਹਾਨੂੰ ਤੇਤੀ ਫੀਸਦੀ ਜ਼ਿਆਦਾ ਮਹਿੰਗਾ ਪਵੇਗਾ। ਜੇ ਤੁਸੀਂ ਢਾਬੇ ਜਾਂ ਰੈਸਟੋਰੈਂਟ ਦੇ ਸ਼ੌਕੀਨ ਹੋ, ਤਾਂ ਕੈਨੇਡਾ ਵਿੱਚ ਤੁਹਾਡੀ ਜੇਬ ਤੇ ਘੱਟ ਬੋਝ ਪਵੇਗਾ। ਹੁਣ ਗੱਲ ਕਰੀਏ ਸੱਭਿਆਚਾਰ ਅਤੇ ਲੋਕਾਂ ਦੀ। ਅਮਰੀਕਾ ਇੱਕ ਬਹੁਤ ਵੱਡਾ ਮੁਲਕ ਹੈ। ਅਕਸਰ ਇਸ ਨੂੰ ਅਮਰੀਕਨ ਡ੍ਰੀਮ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ, ਜਿੱਥੇ ਹਰ ਕੋਈ ਵੱਡੇ ਟੀਚੇ ਲੈ ਕੇ ਦੌੜਦਾ ਹੈ। ਅਮਰੀਕਾ ਦੀ ਵਿਭਿੰਨਤਾ ਕਮਾਲ ਦੀ ਹੈ। ਦੋ ਸੌ ਵਿੱਚੋਂ ਬਾਨਵੇਂ ਫੀਸਦੀ ਲੋਕ ਸਪੈਨਿਸ਼ ਬੋਲਦੇ ਹਨ। ਮਿਆਮੀ ਜਾਂ ਲਾਸ ਏਂਜਲਸ ਜਿਹੇ ਸ਼ਹਿਰਾਂ ਵਿੱਚ ਤੁਸੀਂ ਸਾਰੇ ਸੰਸਾਰ ਨੂੰ ਮਹਿਸੂਸ ਕਰ ਸਕਦੇ ਹੋ। ਅਮਰੀਕੀ ਆਮ ਤੌਰ ਤੇ ਖੁੱਲ੍ਹੇ ਦਿਲ ਅਤੇ ਬੇਬਾਕ ਹੁੰਦੇ ਹਨ। ਜੇ ਤੁਸੀਂ ਕਾਰੋਬਾਰ ਜਾਂ ਵੱਡੀ ਨੌਕਰੀ ਦਾ ਸੁਪਨਾ ਵੇਖਦੇ ਹੋ, ਤਾਂ ਅਮਰੀਕਾ ਦੀ ਊਰਜਾ ਤੁਹਾਨੂੰ ਖਿੱਚੇਗੀ। ਕੈਨੇਡਾ ਦੀ ਗੱਲ ਹੀ ਨਿਰਾਲੀ ਹੈ। ਇਹ ਜਿਵੇਂ ਸਾਰੇ ਪੰਜਾਬੀਆਂ ਦੀ ਚਾਹ ਪਰੌਂਠੇ ਵਾਲੀ ਸੰਗਤ ਹੋਵੇ। ਕੈਨੇਡੀਅਨ ਆਪਣੀ ਨਰਮੀ ਅਤੇ ਸੱਭਿਅਕਤਾ ਲਈ ਜਾਣੇ ਜਾਂਦੇ ਹਨ। ਟੋਰਾਂਟੋ ਜਾਂ ਵੈਨਕੂਵਰ ਵਿੱਚ ਤੁਸੀਂ ਪੰਜਾਬੀ, ਚੀਨੀ, ਇਟਾਲੀਅਨ ਹਰ ਤਰ੍ਹਾਂ ਦੇ ਲੋਕਾਂ ਨੂੰ ਮਿਲੋਗੇ। ਕੈਨੇਡਾ ਦੀ ਸਰਕਾਰ ਵਿਭਿੰਨਤਾ ਨੂੰ ਉਤਸ਼ਾਹ ਦਿੰਦੀ ਹੈ। ਤੁਹਾਨੂੰ ਹਰ ਸ਼ਹਿਰ ਵਿੱਚ ਤਿਉਹਾਰ, ਢਾਬੇ ਅਤੇ ਸੱਭਿਆਚਾਰਕ ਪ੍ਰੋਗਰਾਮ ਮਿਲਣਗੇ। ਜੇ ਤੁਸੀਂ ਸ਼ਾਂਤੀ ਅਤੇ ਸਮੁਦਾਇਕ ਜ਼ਿੰਦਗੀ ਪਸੰਦ ਕਰਦੇ ਹੋ, ਤਾਂ ਕੈਨੇਡਾ ਤੁਹਾਡੇ ਲਈ ਘਰ ਵਰਗਾ ਹੈ। ਕੈਨੇਡਾ ਅਤੇ ਅਮਰੀਕਾ ਦਾ ਮਾਹੌਲ ਵੀ ਵੱਖਰਾ ਹੈ। ਅਮਰੀਕਾ ਬਹੁਤ ਵੱਡਾ ਹੈ। ਕੈਲੀਫੋਰਨੀਆ ਦੇ ਸਮੁੰਦਰੀ ਕੰਢੇ, ਅਰੀਜ਼ੋਨਾ ਦੇ ਰੇਗਿਸਤਾਨ, ਜਾਂ ਕੋਲੋਰਾਡੋ ਦੇ ਬਰਫੀਲੇ ਪਹਾੜ। ਪਰ ਵੱਡੇ ਸ਼ਹਿਰਾਂ ਵਿੱਚ ਹਵਾ ਦੀ ਗੁਣਵੱਤਾ ਅਕਸਰ ਖਰਾਬ ਹੁੰਦੀ ਹੈ। ਕੈਨੇਡਾ ਇਹ ਕੁਦਰਤ ਦਾ ਖਜ਼ਾਨਾ ਹੈ। ਅੱਠਵੀਂ ਫੀਸਦੀ ਆਬਾਦੀ ਅਮਰੀਕਾ ਦੀ ਸਰਹੱਦ ਨੇੜੇ ਰਹਿੰਦੀ ਹੈ, ਸੋ ਬਾਕੀ ਦੇਸ਼ ਵਿੱਚ ਜੰਗਲ, ਝੀਲਾਂ ਅਤੇ ਪਹਾੜ ਹਨ। ਬੈਂਫ ਦੀਆਂ ਫਰੋਜ਼ੀ ਝੀਲਾਂ ਜਾਂ ਵੈਨਕੂਵਰ ਦੇ ਜੰਗਲ ਤੁਹਾਨੂੰ ਮੋਹ ਲੈਣਗੇ। ਕੈਨੇਡਾ ਦੀ ਹਵਾ ਸਾਫ਼ ਹੈ, ਪਰ ਸਰਦੀਆਂ ਸਖਤ ਹੁੰਦੀਆਂ ਹਨ। ਵਿਨੀਪੈਗ ਵਿੱਚ ਤਾਪਮਾਨ ਤੀਹ ਡਿਗਰੀ ਸੈਲਸੀਅਸ ਤੋਂ ਹੇਠਾਂ ਜਾ ਸਕਦਾ ਹੈ। ਅਮਰੀਕਾ ਵਿੱਚ ਮੌਸਮ ਆਮ ਤੌਰ ਤੇ ਹਲਕਾ ਹੈ, ਖਾਸ ਕਰਕੇ ਦੱਖਣੀ ਰਾਜਾਂ ਵਿੱਚ। ਹੇਠਾਂ ਕਮੈਂਟ ਕਰਕੇ ਦੱਸੋ, ਤੁਸੀਂ ਕਿਹੜੇ ਮੁਲਕ ਵਿੱਚ ਜਾਣਾ ਪਸੰਦ ਕਰੋਗੇ, ਅਤੇ ਜੇ ਇਹ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਲਾਈਕ ਕਰੋ। ਅਜੇ ਅਸੀਂ ਅਪਰਾਧ ਅਤੇ ਪੀ ਆਰ ਦੀਆਂ ਗੱਲਾਂ ਕਰਨੀਆਂ ਹਨ, ਸੁਣਦੇ ਰਹੋ। ਸੁਰੱਖਿਆ ਹਰ ਕਿਸੇ ਲਈ ਜ਼ਰੂਰੀ ਹੈ, ਖਾਸ ਕਰਕੇ ਜੇ ਤੁਸੀਂ ਪੰਜਾਬ ਤੋਂ ਨਵੀਂ ਜਗ੍ਹਾ ਜਾ ਰਹੇ ਹੋ। ਕੈਨੇਡਾ ਵਿੱਚ ਹਿੰਸਕ ਅਪਰਾਧ ਦੀ ਦਰ ਬਹੁਤ ਘੱਟ ਹੈ, ਹਜ਼ਾਰ ਵਿੱਚ ਸਿਰਫ ਇੱਕ ਦਸ਼ਮਲਵ ਇੱਕ। ਅਮਰੀਕਾ ਵਿੱਚ ਇਹ ਤਿੰਨ ਦਸ਼ਮਲਵ ਅੱਠ ਹੈ। ਅਮਰੀਕਾ ਵਿੱਚ ਬੰਦੂਕ ਨਾਲ ਹਿੰਸਾ ਜ਼ਿਆਦਾ ਹੈ। ਕਈ ਸਾਲਾਂ ਵਿੱਚ ਸੌ ਤੋਂ ਵੱਧ ਸਕੂਲ ਸ਼ੂਟਿੰਗ ਹੋਈਆਂ ਹਨ। ਕੈਨੇਡਾ ਵਿੱਚ ਅਜਿਹਾ ਕੁਝ ਨਹੀਂ। ਕਾਰਨ ਕੈਨੇਡਾ ਦੇ ਸਖਤ ਬੰਦੂਕ ਕਾਨੂੰਨ। ਹਾਲਾਂਕਿ ਅਮਰੀਕਾ ਦੇ ਛੋਟੇ ਸ਼ਹਿਰ ਅਤੇ ਮੁਹੱਲੇ ਵੀ ਸੁਰੱਖਿਅਤ ਹੁੰਦੇ ਹਨ, ਪਰ ਜੇ ਸੁਰੱਖਿਆ ਤੁਹਾਡੀ ਪਹਿਲ ਹੈ, ਕੈਨੇਡਾ ਅੱਗੇ ਹੈ। ਜੇ ਤੁਸੀਂ ਪੰਜਾਬ ਤੋਂ ਕੈਨੇਡਾ ਜਾਂ ਅਮਰੀਕਾ ਜਾਣ ਦਾ ਸੋਚ ਰਹੇ ਹੋ, ਤਾਂ ਪ੍ਰਵਾਸ ਦੀ ਪ੍ਰਕਿਰਿਆ ਜਾਣਨੀ ਜ਼ਰੂਰੀ ਹੈ। ਕੈਨੇਡਾ ਦਾ ਸਿਸਟਮ ਸਿੱਧਾ ਅਤੇ ਪ੍ਰਵਾਸੀਆਂ ਲਈ ਅਨੁਕੂਲ ਹੈ। ਐਕਸਪ੍ਰੈਸ ਐਂਟਰੀ ਪ੍ਰੋਗਰਾਮ ਰਾਹੀਂ ਤੁਹਾਡੀ ਸਿੱਖਿਆ, ਹੁਨਰ ਅਤੇ ਭਾਸ਼ਾ ਦੇ ਆਧਾਰ ਤੇ ਤੁਸੀਂ ਸਥਾਈ ਨਿਵਾਸ ਪੀ ਆਰ ਲਈ ਅਰਜ਼ੀ ਦੇ ਸਕਦੇ ਹੋ। ਜੇ ਤੁਹਾਡਾ ਸਕੋਰ ਚੰਗਾ ਹੈ, ਤਾਂ ਸਿਰਫ ਚਾਰ ਸਾਲਾਂ ਵਿੱਚ ਪੀ ਆਰ ਮਿਲ ਸਕਦੀ ਹੈ। ਇਸ ਤੋਂ ਬਾਅਦ ਤੁਸੀਂ ਨਾਗਰਿਕਤਾ ਲਈ ਅਰਜ਼ੀ ਦੇ ਸਕਦੇ ਹੋ। ਕੈਨੇਡਾ ਹਰ ਸਾਲ ਪੰਜ ਲੱਖ ਪ੍ਰਵਾਸੀਆਂ ਨੂੰ ਸੱਦਾ ਦਿੰਦਾ ਹੈ ਅਤੇ ਮੁਫਤ ਭਾਸ਼ਾ ਕਲਾਸਾਂ ਵਰਗੀਆਂ ਸਹੂਲਤਾਂ ਦਿੰਦਾ ਹੈ। ਪਰ ਅਮਰੀਕਾ ਵਿੱਚ ਪੀ ਆਰ ਪ੍ਰਾਪਤ ਕਰਨਾ ਬਹੁਤ ਔਖਾ ਹੈ। ਗ੍ਰੀਨ ਕਾਰਡ ਲਈ ਦਸ ਸਾਲ ਤੱਕ ਲੱਗ ਸਕਦੇ ਹਨ ਅਤੇ ਫਿਰ ਵੀ ਗਰੰਟੀ ਨਹੀਂ। ਖਾਸ ਕਰਕੇ ਭਾਰਤੀਆਂ ਲਈ ਬੈਕਲਾਗ ਬਹੁਤ ਜ਼ਿਆਦਾ ਹੈ। ਅਮਰੀਕਾ ਹਰ ਸਾਲ ਗਿਆਰਾਂ ਲੱਖ ਪ੍ਰਵਾਸੀਆਂ ਨੂੰ ਸਵੀਕਾਰ ਕਰਦਾ ਹੈ, ਪਰ ਪ੍ਰਕਿਰਿਆ ਪੇਚੀਦਾ ਅਤੇ ਲੰਬੀ ਹੈ। ਜੇ ਤੁਸੀਂ ਸੌਖੀ ਅਤੇ ਤੇਜ਼ ਪ੍ਰਕਿਰਿਆ ਚਾਹੁੰਦੇ ਹੋ, ਕੈਨੇਡਾ ਸਪਸ਼ਟ ਤੌਰ ਤੇ ਵਧੀਆ ਹੈ। ਕੈਨੇਡਾ ਦੀ ਸਭ ਤੋਂ ਵੱਡੀ ਖੂਬੀ ਮੁਫਤ ਸਿਹਤ ਸੰਭਾਲ। ਨਾਗਰਿਕਾਂ ਅਤੇ ਪੀਆਰ ਵਾਲਿਆਂ ਲਈ ਹਸਪਤਾਲ ਦੇ ਬਿੱਲ ਦੀ ਚਿੰਤਾ ਨਹੀਂ। ਪੜ੍ਹਾਈ ਵੀ ਸਸਤੀ ਹੈ। ਚਾਰ ਸਾਲ ਦੀ ਡਿਗਰੀ ਦੀ ਫੀਸ ਤੇਤੀ ਹਜ਼ਾਰ ਛੇ ਸੌ ਡਾਲਰ ਹੈ, ਜਦਕਿ ਅਮਰੀਕਾ ਵਿੱਚ ਇੱਕ ਲੱਖ ਦੋ ਹਜ਼ਾਰ ਅਠਾਰਾਂ ਸੌ। ਕੈਨੇਡਾ ਵਿੱਚ ਸੁਰੱਖਿਅਤ ਮੁਹੱਲੇ, ਵੈਨਕੂਵਰ ਅਤੇ ਔਟਵਾ ਵਰਗੇ ਸ਼ਹਿਰ ਅਤੇ ਕੁਦਰਤੀ ਸੁੰਦਰਤਾ ਲੋਕਾਂ ਨੂੰ ਖਿੱਚਦੀ ਹੈ। ਕੰਮ ਅਤੇ ਜ਼ਿੰਦਗੀ ਦਾ ਸੰਤੁਲਨ ਵੀ ਵਧੀਆ ਹੈ। ਛੁੱਟੀਆਂ ਜ਼ਿਆਦਾ ਅਤੇ ਮਾਤਾ-ਪਿਤਾ ਲਈ ਚਾਰ ਸੌ ਅਠਵੰਜਾ ਡਾਲਰ ਹਫ਼ਤੇ ਦੇ ਮਿਲਦੇ ਹਨ। ਅਮਰੀਕਾ ਦੀ ਆਰਥਿਕਤਾ ਵਿਸ਼ਾਲ ਹੈ, ਪੱਚੀ ਟ੍ਰਿਲੀਅਨ ਚੌਂਤੀ ਅਰਬ ਡਾਲਰ ਦੀ ਜੀਡੀਪੀ, ਜਦਕਿ ਕੈਨੇਡਾ ਦੀ ਸਿਰਫ ਦੋ ਟ੍ਰਿਲੀਅਨ ਚੌਦਾਂ ਅਰਬ। ਔਸਤ ਤਨਖਾਹ ਅਮਰੀਕਾ ਵਿੱਚ ਸੱਤਰ ਹਜ਼ਾਰ ਸੱਤ ਸੌ ਸੱਠ ਡਾਲਰ ਹੈ, ਜਦਕਿ ਕੈਨੇਡਾ ਵਿੱਚ ਉਣੰਜਾ ਹਜ਼ਾਰ ਪੰਜ ਸੌ। ਗੂਗਲ, ਐਪਲ ਵਰਗੀਆਂ ਕੰਪਨੀਆਂ ਵੱਡੀਆਂ ਨੌਕਰੀਆਂ ਦਿੰਦੀਆਂ ਹਨ। ਅਮਰੀਕਾ ਦਾ ਸੱਭਿਆਚਾਰ, ਹਾਲੀਵੁੱਡ, ਸੰਗੀਤ ਅਤੇ ਡਾਲਰ ਦੁਨੀਆ ਨੂੰ ਪ੍ਰਭਾਵਿਤ ਕਰਦਾ ਹੈ। ਜੇ ਤੁਸੀਂ ਵੱਡੇ ਸੁਪਨੇ ਵੇਖਦੇ ਹੋ, ਅਮਰੀਕਾ ਤੁਹਾਡੀ ਸਹੀ ਜਗ੍ਹਾ ਹੈ। ਪੰਜਾਬੀਆਂ ਲਈ, ਜੋ ਅਕਸਰ ਪਰਿਵਾਰ ਨੂੰ ਪੈਸੇ ਭੇਜਦੇ ਹਨ, ਕੈਨੇਡੀਅਨ ਅਤੇ ਅਮਰੀਕੀ ਡਾਲਰ ਦੀ ਕੀਮਤ ਬਹੁਤ ਅਸਰ ਕਰਦੀ ਹੈ। ਕੈਨੇਡਾ ਵਿੱਚ ਅਜਿਹਾ ਕੁਝ ਨਹੀਂ।
ਕਾਰਨ ਕੈਨੇਡਾ ਦੇ ਸਖਤ ਬੰਦੂਕ ਕਾਨੂੰਨ। ਹਾਲਾਂਕਿ ਅਮਰੀਕਾ ਦੇ ਛੋਟੇ ਸ਼ਹਿਰ ਅਤੇ ਮੁਹੱਲੇ ਵੀ ਸੁਰੱਖਿਅਤ ਹੁੰਦੇ ਹਨ, ਪਰ ਜੇ ਸੁਰੱਖਿਆ ਤੁਹਾਡੀ ਪਹਿਲ ਹੈ, ਕੈਨੇਡਾ ਅੱਗੇ ਹੈ। ਜੇ ਤੁਸੀਂ ਪੰਜਾਬ ਤੋਂ ਕੈਨੇਡਾ ਜਾਂ ਅਮਰੀਕਾ ਜਾਣ ਦਾ ਸੋਚ ਰਹੇ ਹੋ, ਤਾਂ ਪ੍ਰਵਾਸ ਦੀ ਪ੍ਰਕਿਰਿਆ ਜਾਣਨੀ ਜ਼ਰੂਰੀ ਹੈ। ਕੈਨੇਡਾ ਦਾ ਸਿਸਟਮ ਸਿੱਧਾ ਅਤੇ ਪ੍ਰਵਾਸੀਆਂ ਲਈ ਅਨੁਕੂਲ ਹੈ। ਐਕਸਪ੍ਰੈਸ ਐਂਟਰੀ ਪ੍ਰੋਗਰਾਮ ਰਾਹੀਂ ਤੁਹਾਡੀ ਸਿੱਖਿਆ, ਹੁਨਰ ਅਤੇ ਭਾਸ਼ਾ ਦੇ ਆਧਾਰ ਤੇ ਤੁਸੀਂ ਸਥਾਈ ਨਿਵਾਸ ਪੀ ਆਰ ਲਈ ਅਰਜ਼ੀ ਦੇ ਸਕਦੇ ਹੋ। ਜੇ ਤੁਹਾਡਾ ਸਕੋਰ ਚੰਗਾ ਹੈ, ਤਾਂ ਸਿਰਫ ਚਾਰ ਸਾਲਾਂ ਵਿੱਚ ਪੀ ਆਰ ਮਿਲ ਸਕਦੀ ਹੈ। ਇਸ ਤੋਂ ਬਾਅਦ ਤੁਸੀਂ ਨਾਗਰਿਕਤਾ ਲਈ ਅਰਜ਼ੀ ਦੇ ਸਕਦੇ ਹੋ। ਕੈਨੇਡਾ ਹਰ ਸਾਲ ਪੰਜ ਲੱਖ ਪ੍ਰਵਾਸੀਆਂ ਨੂੰ ਸੱਦਾ ਦਿੰਦਾ ਹੈ ਅਤੇ ਮੁਫਤ ਭਾਸ਼ਾ ਕਲਾਸਾਂ ਵਰਗੀਆਂ ਸਹੂਲਤਾਂ ਦਿੰਦਾ ਹੈ। ਪਰ ਅਮਰੀਕਾ ਵਿੱਚ ਪੀ ਆਰ ਪ੍ਰਾਪਤ ਕਰਨਾ ਬਹੁਤ ਔਖਾ ਹੈ। ਗ੍ਰੀਨ ਕਾਰਡ ਲਈ ਦਸ ਸਾਲ ਤੱਕ ਲੱਗ ਸਕਦੇ ਹਨ ਅਤੇ ਫਿਰ ਵੀ ਗਰੰਟੀ ਨਹੀਂ। ਖਾਸ ਕਰਕੇ ਭਾਰਤੀਆਂ ਲਈ ਬੈਕਲਾਗ ਬਹੁਤ ਜ਼ਿਆਦਾ ਹੈ। ਅਮਰੀਕਾ ਹਰ ਸਾਲ ਗਿਆਰਾਂ ਲੱਖ ਪ੍ਰਵਾਸੀਆਂ ਨੂੰ ਸਵੀਕਾਰ ਕਰਦਾ ਹੈ, ਪਰ ਪ੍ਰਕਿਰਿਆ ਪੇਚੀਦਾ ਅਤੇ ਲੰਬੀ ਹੈ। ਜੇ ਤੁਸੀਂ ਸੌਖੀ ਅਤੇ ਤੇਜ਼ ਪ੍ਰਕਿਰਿਆ ਚਾਹੁੰਦੇ ਹੋ, ਕੈਨੇਡਾ ਸਪਸ਼ਟ ਤੌਰ ਤੇ ਵਧੀਆ ਹੈ। ਕੈਨੇਡਾ ਦੀ ਸਭ ਤੋਂ ਵੱਡੀ ਖੂਬੀ ਮੁਫਤ ਸਿਹਤ ਸੰਭਾਲ। ਨਾਗਰਿਕਾਂ ਅਤੇ ਪੀਆਰ ਵਾਲਿਆਂ ਲਈ ਹਸਪਤਾਲ ਦੇ ਬਿੱਲ ਦੀ ਚਿੰਤਾ ਨਹੀਂ। ਪੜ੍ਹਾਈ ਵੀ ਸਸਤੀ ਹੈ। ਚਾਰ ਸਾਲ ਦੀ ਡਿਗਰੀ ਦੀ ਫੀਸ ਤੇਤੀ ਹਜ਼ਾਰ ਛੇ ਸੌ ਡਾਲਰ ਹੈ, ਜਦਕਿ ਅਮਰੀਕਾ ਵਿੱਚ ਇੱਕ ਲੱਖ ਦੋ ਹਜ਼ਾਰ ਅਠਾਰਾਂ ਸੌ। ਕੈਨੇਡਾ ਵਿੱਚ ਸੁਰੱਖਿਅਤ ਮੁਹੱਲੇ, ਵੈਨਕੂਵਰ ਅਤੇ ਔਟਵਾ ਵਰਗੇ ਸ਼ਹਿਰ ਅਤੇ ਕੁਦਰਤੀ ਸੁੰਦਰਤਾ ਲੋਕਾਂ ਨੂੰ ਖਿੱਚਦੀ ਹੈ। ਕੰਮ ਅਤੇ ਜ਼ਿੰਦਗੀ ਦਾ ਸੰਤੁਲਨ ਵੀ ਵਧੀਆ ਹੈ। ਛੁੱਟੀਆਂ ਜ਼ਿਆਦਾ ਅਤੇ ਮਾਤਾ-ਪਿਤਾ ਲਈ ਚਾਰ ਸੌ ਅਠਵੰਜਾ ਡਾਲਰ ਹਫ਼ਤੇ ਦੇ ਮਿਲਦੇ ਹਨ। ਅਮਰੀਕਾ ਦੀ ਆਰਥਿਕਤਾ ਵਿਸ਼ਾਲ ਹੈ, ਪੱਚੀ ਟ੍ਰਿਲੀਅਨ ਚੌਂਤੀ ਅਰਬ ਡਾਲਰ ਦੀ ਜੀਡੀਪੀ, ਜਦਕਿ ਕੈਨੇਡਾ ਦੀ ਸਿਰਫ ਦੋ ਟ੍ਰਿਲੀਅਨ ਚੌਦਾਂ ਅਰਬ। ਔਸਤ ਤਨਖਾਹ ਅਮਰੀਕਾ ਵਿੱਚ ਸੱਤਰ ਹਜ਼ਾਰ ਸੱਤ ਸੌ ਸੱਠ ਡਾਲਰ ਹੈ, ਜਦਕਿ ਕੈਨੇਡਾ ਵਿੱਚ ਉਣੰਜਾ ਹਜ਼ਾਰ ਪੰਜ ਸੌ। ਗੂਗਲ, ਐਪਲ ਵਰਗੀਆਂ ਕੰਪਨੀਆਂ ਵੱਡੀਆਂ ਨੌਕਰੀਆਂ ਦਿੰਦੀਆਂ ਹਨ। ਅਮਰੀਕਾ ਦਾ ਸੱਭਿਆਚਾਰ, ਹਾਲੀਵੁੱਡ, ਸੰਗੀਤ ਅਤੇ ਡਾਲਰ ਦੁਨੀਆ ਨੂੰ ਪ੍ਰਭਾਵਿਤ ਕਰਦਾ ਹੈ। ਜੇ ਤੁਸੀਂ ਵੱਡੇ ਸੁਪਨੇ ਵੇਖਦੇ ਹੋ, ਅਮਰੀਕਾ ਤੁਹਾਡੀ ਸਹੀ ਜਗ੍ਹਾ ਹੈ। ਪੰਜਾਬੀਆਂ ਲਈ, ਜੋ ਅਕਸਰ ਪਰਿਵਾਰ ਨੂੰ ਪੈਸੇ ਭੇਜਦੇ ਹਨ, ਕੈਨੇਡੀਅਨ ਅਤੇ ਅਮਰੀਕੀ ਡਾਲਰ ਦੀ ਕੀਮਤ ਬਹੁਤ ਅਸਰ ਕਰਦੀ ਹੈ। ਕੈਨੇਡੀਅਨ ਡਾਲਰ ਅਮਰੀਕੀ ਡਾਲਰ ਨਾਲੋਂ ਕਮਜ਼ੋਰ ਹੈ। ਅੱਜ ਇੱਕ ਕੈਨੇਡੀਅਨ ਡਾਲਰ ਲਗਭਗ ਸੱਤ ਦਸ਼ਮਲਵ ਪੰਜ ਅਮਰੀਕੀ ਸੈਂਟ ਦੇ ਬਰਾਬਰ ਹੈ। ਪੰਜਾਬੀ ਰੁਪਏ ਵਿੱਚ ਇੱਕ ਕੈਨੇਡੀਅਨ ਡਾਲਰ ਲਗਭਗ ਸੱਠ ਰੁਪਏ, ਜਦਕਿ ਇੱਕ ਅਮਰੀਕੀ ਡਾਲਰ ਲਗਭਗ ਅੱਸੀ ਰੁਪਏ। ਜੇ ਤੁਸੀਂ ਪੰਜਾਬ ਵਿੱਚ ਪਰਿਵਾਰ ਨੂੰ ਪੈਸੇ ਭੇਜਦੇ ਹੋ, ਤਾਂ ਅਮਰੀਕਾ ਵਿੱਚ ਕਮਾਇਆ ਡਾਲਰ ਜ਼ਿਆਦਾ ਮੁੱਲ ਦਿੰਦਾ ਹੈ। ਉਦਾਹਰਣ ਵਜੋਂ, ਅਮਰੀਕਾ ਵਿੱਚ ਇੱਕ ਹਜ਼ਾਰ ਡਾਲਰ ਭੇਜਣ ਨਾਲ ਪੰਜਾਬ ਵਿੱਚ ਲਗਭਗ ਅੱਸੀ ਹਜ਼ਾਰ ਰੁਪਏ ਮਿਲਣਗੇ, ਪਰ ਕੈਨੇਡਾ ਦੇ ਇੱਕ ਹਜ਼ਾਰ ਡਾਲਰ ਨਾਲ ਸਿਰਫ ਸੱਠ ਹਜ਼ਾਰ। ਪਰ ਇੱਥੇ ਇੱਕ ਗੱਲ ਹੈ, ਕੈਨੇਡਾ ਵਿੱਚ ਜ਼ਿੰਦਗੀ ਸਸਤੀ ਹੈ। ਕਿਰਾਇਆ, ਖਾਣ-ਪੀਣ ਅਤੇ ਰੋਜ਼ਾਨਾ ਖਰਚੇ ਅਮਰੀਕਾ ਨਾਲੋਂ ਘੱਟ ਹਨ, ਸੋ ਕੈਨੇਡੀਅਨ ਡਾਲਰ ਦੀ ਖਰੀਦ ਸਮਰੱਥਾ ਜ਼ਿਆਦਾ ਹੈ। ਜੇ ਤੁਸੀਂ ਪੰਜਾਬ ਵਿੱਚ ਪੈਸੇ ਨਹੀਂ ਭੇਜਦੇ, ਅਤੇ ਸਿਰਫ ਆਪਣੀ ਜ਼ਿੰਦਗੀ ਤੇ ਧਿਆਨ ਦਿੰਦੇ ਹੋ, ਤਾਂ ਕੈਨੇਡਾ ਦਾ ਡਾਲਰ ਤੁਹਾਨੂੰ ਜ਼ਿਆਦਾ ਸਹੂਲਤ ਦਿੰਦਾ ਹੈ। ਪਰ ਜੇ ਤੁਹਾਡਾ ਫੋਕਸ ਪੰਜਾਬ ਨੂੰ ਪੈਸੇ ਭੇਜਣਾ ਹੈ, ਤਾਂ ਅਮਰੀਕਾ ਦਾ ਮਜ਼ਬੂਤ ਡਾਲਰ ਤੁਹਾਡੇ ਪਰਿਵਾਰ ਲਈ ਵਧੇਰੇ ਮੁੱਲ ਲੈ ਕੇ ਆਵੇਗਾ। ਫੈਸਲਾ ਤੁਹਾਡਾ ਹੈ, ਕੀ ਤੁਸੀਂ ਸਸਤੀ ਜ਼ਿੰਦਗੀ ਚਾਹੁੰਦੇ ਹੋ ਜਾਂ ਵਧੇਰੇ ਕਮਾਈ ਦੀ ਮਜ਼ਬੂਤ ਕਰੰਸੀ। ਇਹ ਸਭ ਸੁਣ ਕੇ ਸੋਚੋ, ਤੁਹਾਡੇ ਵਰਗੇ ਰਵਿੰਦਰ ਨੂੰ ਕੈਨੇਡਾ ਦੀ ਸੁਰੱਖਿਆ ਅਤੇ ਮੁਫਤ ਸਿਹਤ ਸੰਭਾਲ ਪਸੰਦ ਹੈ, ਪਰ ਉਹ ਅਮਰੀਕਾ ਦੀਆਂ ਵੱਡੀਆਂ ਨੌਕਰੀਆਂ ਵੱਲ ਵੀ ਵੇਖਦਾ ਹੈ। ਜਾਂ ਸਿਮਰਨ, ਜੋ ਅਮਰੀਕਾ ਵਿੱਚ ਟੈਕ ਦੀ ਨੌਕਰੀ ਕਰਦੀ ਹੈ, ਪਰ ਕੈਨੇਡਾ ਦੀਆਂ ਝੀਲਾਂ ਤੇ ਦਿਲ ਹਾਰ ਬੈਠੀ ਹੈ। ਇਹ ਤੁਹਾਡੀ ਜ਼ਿੰਦਗੀ ਦਾ ਫੈਸਲਾ ਹੈ ਕਿ ਤੁਸੀਂ ਸੁਰੱਖਿਆ ਅਤੇ ਸਸਤੀ ਜ਼ਿੰਦਗੀ ਚਾਹੁੰਦੇ ਹੋ ਜਾਂ ਵੱਡੀਆਂ ਮੌਕੇ ਅਤੇ ਰੌਣਕ। ਅੰਤ ਵਿੱਚ, ਕੈਨੇਡਾ ਸਸਤਾ ਕਿਰਾਇਆ, ਮੁਫਤ ਸਿਹਤ ਸੰਭਾਲ, ਸੁਰੱਖਿਅਤ ਗਲੀਆਂ ਅਤੇ ਸੌਖਾ ਪ੍ਰਵਾਸ ਦਿੰਦਾ ਹੈ। ਜੇ ਤੁਸੀਂ ਸ਼ਾਂਤ ਜ਼ਿੰਦਗੀ ਅਤੇ ਕੁਦਰਤ ਪਸੰਦ ਕਰਦੇ ਹੋ, ਕੈਨੇਡਾ ਤੁਹਾਡਾ ਘਰ ਹੈ। ਅਮਰੀਕਾ ਵੱਡੀਆਂ ਤਨਖਾਹਾਂ, ਵਿਸ਼ਾਲ ਨੌਕਰੀਆਂ ਅਤੇ ਗਰਮ ਮੌਸਮ ਦਿੰਦਾ ਹੈ, ਪਰ ਸਿਹਤ ਸੰਭਾਲ ਮਹਿੰਗੀ ਅਤੇ ਪ੍ਰਵਾਸ ਔਖਾ ਹੈ। ਤਾਂ ਤੁਸੀਂ ਕਿਹੜਾ ਮੁਲਕ ਚੁਣੋਗੇ? ਕੈਨੇਡਾ ਦੀ ਸਾਦਗੀ ਜਾਂ ਅਮਰੀਕਾ ਦੀ ਰੌਣਕ? ਹੇਠਾਂ ਕਮੈਂਟ ਕਰੋ, ਮੈਂ ਸਾਰੇ ਪੜ੍ਹਾਂਗਾ। ਜੇ ਇਹ ਵੀਡੀਓ ਤੁਹਾਨੂੰ ਮਦਦ ਕਰਦੀ ਹੈ ਤਾਂ ਲਾਈਕ ਅਤੇ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਆਓ ਮਿਲ ਕੇ ਸੁਪਨਿਆਂ ਦਾ ਸਫ਼ਰ ਜਾਰੀ ਰੱਖੀਏ।